ਚਾਰ ਲੈ ਚੱਲ
ਚਾਲਣੇ ਅੰਦਰ ਹੀ
ਥਾਂ ਤੇ ਰੱਖੋ ਟਿਕਾ ਕੇ ਇੱਕ ਪਾਸੇ।
ਇੱਕ ਪਾਸੇ ਟਿਕਾ ਕੇ ਰੱਖੋ।
ਆ ਜਾ ਪ੍ਰਭ।
ਜਿੰਨੇ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ
ਘੁੱਗੀ ਮਾਰਨੀ ਨਾ ਹਿੱਕਾ ਦੇੜਦੀਆਂ ਹੀ ਐ ਇਹਦੇ ਨਾਲ ਘੁੱਗੀ ਨਹੀਂ ਮਾਰਦੀ ਛੇਤੀ ਤੇ ਤੂੰ ਇਹਦੇ ਨਾਲ ਹਿੱਕਾ
ਲਓ ਜੀ ਵਿਆਹ ਦਾ ਸੌਦਾ ਕਹਿੰਦੇ ਆ ਚੁੱਕਾ ਕਹਿੰਦੇ।
ਖੰਡ ਹੀ ਤੇ ਅੱਗੇ ਕਿੰਨੀਆਂ ਵਾਲਾ ਪੰਜ 10 ਬੋਰੀਆਂ ਖੰਡ ਬੜੀ ਆਉਣ ਡਈ ਤੇ ਸੌਦੇ ਦੀ ਤੇ
ਦੋ ਗੱਟੇ ਵੈਸੇ ਲੱਗ ਜਾਂਦੇ ਆ। ਇਹ ਤੂੰ ਕੱਲਾ ਲੱਦਿਆ ਉੱਥੇ ਆ ਸਹੁੰ ਖਾ ਕੇ ਦੱਸੀ ਕੱਲੇ ਨੇ ਲੱਦਿਆ
ਨਹੀਂ ਲੱਦਿਆ ਲਾਇਆ ਮੈਂ ਕੱਲੇ ਨੇ ਸਿਰ ਤੇ
ਡੈਡੀ ਹੁਣ ਤੂੰ ਕੰਮ ਕਰਨਾ ਖਰਾਬ ਤੋੜਨਾ ਡੈਡੀ ਮੈਂ ਦੱਸਤਾ ਜਿਹੜਾ ਚੱਕੀ ਫਿਰਦਾ ਡੈਡੀ ਤੇ ਨਹੀਂ ਟੁੱਟਦਾ।
ਇਹਦਾ ਗਮਲਾ ਇਹਨੇ ਤੋੜ ਦੇਣਾ ਜਿੰਨਾ ਕੋ ਬਚਾਇਆ ਨਾ ਛੋਟਾ ਉਹਨੇ ਇਹ ਤੋੜ
ਆ ਵੇਖ ਕਿਉਂ
ਮੋਬਾਇਲ ਡਿੱਗ ਪਿਆ ਨਾ ਬੋਝੇ ਚੋਂ।
ਦੇਣਾ।
ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ vlog ਵਿੱਚ। ਸੋ ਅੱਜ ਦਾ vlog ਆਪਣੇ ਤੁਹਾਨੂੰ ਪਤਾ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਵਾ। ਸੋ ਹੁਣ ਆਪਾਂ ਚੱਲੇ ਵਿਆਹ ਵਾਲਿਆਂ ਦੇ ਘਰੇ ਹੀ। ਤੁਹਾਨੂੰ ਪਤਾ ਭੈਣ ਦਾ ਵਿਆਹ ਵਾ ਸੋ ਤਿਆਰੀਆਂ ਕਰੀ ਜਾਂਦੇ ਕੱਪੜੇ ਕੁੱਪੜੇ ਬਣਾਈ ਜਾਂਦੇ ਆ। ਸੋ ਇੱਕ ਕਾਰਡ ਕੂਡ ਵੰਡਣੇ ਤੇ ਡੱਬੇ ਡੁੱਬੇ ਤਿਆਰ ਕਰਨੇ ਆ। ਸੋ ਆਪਾਂ ਹੁਣ ਉੱਤੇ ਚੱਲੇ vlog ਹੁਣ ਆਪਣੇ ਆਇਆ ਕਰਨੇ ਇੱਕ ਦੋ ਇੱਕ ਰੋਜ਼ ਜੱਬਲ ਕੇ ਆਇਆ ਕਰਨਾ vlog ਤੇ ਚੈਨਲ ਆਪਾਂ ਨੂੰ ਕਰ ਲਓ ਸਬਸਕ੍ਰਾਈਬ ਤੇ ਸਤਿ ਸ੍ਰੀ ਅਕਾਲ ਆ। ਤੇ ਦੱਬ ਲਓ ਚੱਕ ਲਓ ਲਾਲਾ ਲਾਲਾ ਕਰਾ ਲਓ thank you so much ਤੇ ਬਾਕੀ ਜੇ ਕਿਸੇ ਨੇ ਹੋਰ ਆਪਣੇ ਫਨੀ ਵੀਡੀਓ ਸਨੈਪਚੈਟਾਂ ਤੇ ਆਪਾਂ ਨੂੰ ਫੋਲੋ ਕਰ ਲਓ। ਬਾਕੀ ਆਪਣੇ ਇੰਸਟਾ ਤੇ ਵੀਡੀਓ ਹੁੰਦੀ ਰਹਿੰਦੀ ਹੈ ਸਨੈਪਚੈਟ ਤੇ। ਆਪਣੀ ਸਨੈਪਚੈਟ ਆਈਡੀ ਹੈਗੀ ਆ sanoverbal22 S A N O V E R ਤੇ B A L 22 ਵਾਹ ਜੀ ਵਾਹ ਸਤਿ ਸ੍ਰੀ ਅਕਾਲ ਕੀ ਬਾਤ ਹੈ।
ਮੈਂ ਕਿਹਾ ਉਹ ਲੱਗਾ ਆਂਦਾ ਉਹ ਤਾਂ ਭਰਮਾ ਬਹੁਤ ਬਣ ਜਾਣਾ ਉਹ।
ਕਿਹੜਾ ਪਲਾਂਟ ਬੀਬੀ।
ਉਹ ਜਿਹੜਾ ਹਰੇ ਪੈਲਟ ਵਿੱਚ।
ਫੁੱਲ ਤੇਰੀ ਜ਼ਿੰਮੇਵਾਰੀ ਆ।
ਨਹੀਂ ਨਹੀਂ ਮੈਂ ਨਹੀਂ ਪਾਣੀ ਪਾਉਣਾ।
ਲੈ ਹੁਣ ਨਹੀਂ ਪਾਣੀ ਪਾਉਣਾ ਅੱਗੇ ਖਰਾਬ ਕਰਤੇ ਸਾਰੇ ਫੁੱਲ
ਨਹੀਂ ਮੈਂ ਤਾਂ ਪਰਸੋਂ ਮੈਂ ਇੱਕ ਪਹਿਲੇ ਦਿਨ ਪਰਸੋਂ ਹੀ ਪਾਇਆ ਪਾਣੀ ਉਹ ਵੀ ਥੋੜਾ ਥੋੜਾ ਇੱਕ ਜੱਗ ਲਿਆਈ ਆ ਤੇ ਤੇ ਇੱਕ ਜੱਗ ਚੌਂ ਚ ਪਾਤਾ ਆਹੋ।
ਨਾ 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 ਬੇਬੇ ਐ ਨਾ ਕਰ। ਕਰਕੇ ਫੁੱਲ ਖਰਾਬ ਬਾਹਰਲੇ ਹਣਾ ਐ ਐ ਨਹੀਂ
ਇੱਕ ਜੱਗ ਪਾਣੀ ਦਾ ਭਰ ਕੇ ਤੇ ਚੌਂ ਗਮਲਿਆਂ ਚ ਪਾਇਆ ਸੀ।
ਕੀ ਗੱਲ ਆ
ਉਸ ਨੂੰ ਮੰਮੀ ਚਾਹ ਤਾਂ ਬਣਾ ਦੇ।
ਇਹ ਤੇਰੀ ਮੰਮੀ ਲਾਉਂਦੀ ਰਹੀ।
ਚਾਹ ਬਣਾ।
ਚਾਹ ਬਣਾ ਦੇ ਤੇ ਜੀ ਕਰਨ ਡਿਆ।
ਲਓ ਵੀ ਆ ਵਿਦਿਆ ਪੜਾਈ ਉਹ ਵਾਲੀ ਜਿਹੜੀ ਕਿਤਾਬਾਂ ਰੱਖੀ ਦੀ।
ਮੈਂ ਉਹ ਜਾ
ਇਹ ਚ ਦੋ ਤਰ੍ਹਾਂ ਦੀ ਆਉਂਦੀ ਆ।
ਹਾਂ।
ਉਹ ਜਿਹੜੀ ਉਹ ਆਂਦਾ ਬਹੁਤ ਛੱਜਾ ਜਿਹਾ ਬਣ ਜਾਣਾ ਇਹ ਇਸ ਚੀਜ਼ ਨੂੰ ਆਏ ਦੀ ਕਟਿੰਗ ਦੀ ਕਰਨ ਦੀ ਲੋੜ ਨਹੀਂ ਉਹਨੂੰ ਕਟਿੰਗ ਕਰਨੀ ਚਾਹੀਦੀ ਉਹਨੂੰ ਡੋਡੀਆਂ ਲੱਗਣੀਆਂ ਇਹਨੂੰ ਲੱਗਣੀਆਂ ਨਹੀਂ ਇਹ ਮੈਂ ਲੱਭਾ ਕਿਸੇ ਨੇ ਲੱਭਾ ਤੇਰੇ ਡੈਡੀ ਤੱਕ ਲਾਉਂਦਾ ਹੀ ਨਹੀਂ
ਹਾਂ। ਨਹੀਂ ਚਵਾਈ ਡੈਡੀ ਦੇ ਕੀ ਦੀ ਆਏ ਆ ਡੈਡੀ ਨੇ ਲੱਭਿਆ ਨਾਲ ਆ ਤਾਂ। ਕੋਈ ਨਹੀਂ ਚਾਹੀਦਾ ਫੁੱਲ ਕੋਈ ਵੀ ਨਹੀਂ ਚਾਹੀਦੇ
ਅੱਗੇ ਵੀ ਫੋਟੋ ਲਿਆਂਦੇ ਸੀ, ਉਹ ਕਿਸੇ ਕੰਮ ਦੇ ਨਿਕਲੇ ਅੱਗੇ ਅੱਗੇ ਜਿਹੜੇ ਫੋਟੋ ਲਿਆਂਦੇ ਉਹ ਵੀ ਕਿਸੇ ਕੰਮ ਦੇ ਨਹੀਂ ਨਿਕਲੇ।
ਆ ਸਾਰੇ ਮੈਂ ਹੀ ਲਾਏ ਫਿਰ। ਕਿਉਂ ਨਹੀਂ ਉਹ ਤਾਂ ਉਵੇਂ ਪਏ ਖੇਤਰਾਂ ਉਹ ਕੋਕੇ ਹੀ ਹੁੰਦੇ
ਉਹ ਤੇ ਡੈਡੀ ਉਹ ਵੱਡਾ ਚੱਲ ਦੂਜਾ ਉਹ ਉਹ ਨਿਕਲ ਆਇਆ ਫੁੱਲ ਉਹ ਨਿਕਲਿਆ ਯਾਰ ਉਹ ਵੇ ਉਹ ਵੇ।
ਫੁੱਟ ਪੈਣ ਲੱਗਾ ਇੱਕ
ਨਿਕਲਦਾ ਪਿਆ ਫੁੱਲ ਯਾਰ।
ਚੱਲ ਨਿਕਲ ਆਂਦਾ ਕੋਈ ਨਹੀਂ ਨਿਕਲ ਲੈਂਦੇ।
ਉਹ ਭੂਖ ਜੀ ਉਹਦੀ ਭੂਖ
ਹੁਣ ਮਾ- ਮਾਰ ਕੇ
ਨਹੀਂ ਇਹਦੇ ਚ ਨਹੀਂ ਆਉਣਾ ਵੱਡਾ ਯਾਰ ਗਮਲੇ ਫਿਰ।
ਆ ਲਾ
ਭੂਖ ਜੀ ਨਿਕਲਣੀ ਆ।
ਉਹ ਚੰਗੇ ਭਲੇ ਨਿਕਲਦੇ ਪਏ ਸਹੀ ਆ ਉਹ ਵੇ ਨਿਕਲਦੇ ਪਏ
ਆਹੋ।
ਤੇ ਨਿਕਲਾਂ ਫਿਰ ਕੀ ਆ
ਉਹ ਮੰਮੀ ਇਹਦੇ ਵਿੱਚ ਨਹੀਂ ਨਿਕਲਣੇ ਫੁੱਲ ਬਾਅਦੋਂ ਹਾਂ।
ਜਨਵਰੀ ਚ ਨਿਕਲਣਾ ਹੀ ਉਹਦੇ ਜਨਵਰੀ ਚ ਨਿਕਲਣੀ ਜਿਵੇਂ ਭੂਖ
ਆ ਫੜ
ਇਹ ਕੱਢ ਕੇ ਹੋਰ ਤੇ ਲਾ ਦਨੇ ਮੁੜ ਕੇ ਆਪਾਂ।
ਨਿਕਲਦੀ ਨੀ
ਬਾਅਦੋਂ ਕਿੱਥੇ ਨਿਕਲਣੇ ਡੈਡੀ ਯਾਰ।
ਆ ਫੜ ਵਿੱਚ ਉਹ ਕਹਿੰਦਾ ਜਿੱਥੋਂ ਮਰਜ਼ੀ ਚਾਰ ਚਾਰ ਵਾਰਾ ਕੱਢ ਲਓ ਇਹਨਾਂ ਨੂੰ।
ਜੇ ਹਾਂ ਉਹ ਨਿਕਲਦੇ ਪਏ ਆ। ਚੱਕ ਕਰ
ਉਹ ਕਹਿੰਦਾ ਕੱਢ ਕੇ ਹੋਰ ਕਾਜ
ਬਣ ਗਈ ਲੜ
ਤੇ ਸੁੱਕ ਜਾਂਦੇ ਆ ਪੱਤਲੀਆਂ ਜਿਹੀਆਂ।
ਡੈਡੀ ਬਾਸੋਂ ਗਮਲਾ ਤੋੜਨਾ।
ਡੈਡੀ ਜ਼ੋਰ ਲਾਓ ਜਾਂ ਗਮਲਾ ਟੁੱਟਾ ਨਾ ਹਟ ਜਾਵੇ
ਉਹ ਤਾਂ ਗੱਲ ਆ।
ਲੱਗ ਕਰ ਲਾ।
ਆਹ ਤਿੰਨ ਤਰ੍ਹਾਂ ਦੇ ਹੁੰਦੇ ਚ ਲਾਲ ਅਤੇ ਪੀਲੇ।
ਤੇ ਕੋਈ ਚਾਹੀਦੇ ਲੈਣ ਤੇ ਕੋਈ ਫੁੱਲ ਫੁੱਲ ਲੱਗੇ ਹੋਣੇ ਜਿਨ੍ਹਾਂ ਨੂੰ।
ਭਰਾਵਾ ਫੁੱਲ ਵਾਲੇ ਸੋਹਣੇ ਲੱਗਦੇ ਆਏ ਸੋਹਣੇ ਲੱਗਦੇ ਆ। ਫੁੱਲਾਂ ਵਾਲੇ ਆਉਂਦੇ 6 ਮਹੀਨੇ ਰਹਿੰਦੇ ਇੱਕ ਹੈਗੇ ਸੀ
ਆ ਵਿਆ ਵੀ ਗਲ ਗਿਆ ਆ ਵਿਆ
ਇਹ ਉੱਪਰ ਪਿਆ ਭਰਾ ਪਾਣੀ ਲੱਗਾ ਇਹਨੂੰ ਤਾਂ ਗਲੀ ਜਾਂਦੇ ਆ ਇਹ।
ਆ ਵੀ ਵੀ ਗਲਿਆ। ਚੱਲ ਜਿਹੜੇ ਲੱਗੇ ਜਿਹੜੇ ਹੁੰਦੇ ਹੋ ਜਾਣਗੇ ਵਿੱਚ ਜਿਹੜੇ ਗਲ ਗਏ ਗਲ ਗਏ।
ਉਹ ਨਾ ਗਾਂਹ ਪਾਣੀ ਪਾਵਾਂਗੇ ਉਹ ਇੱਕ ਤੇ ਇਕੱਲੇ ਲੱਗੇ ਹੁੰਦੇ ਤਾਂ ਵੀ
ਹੁਣ ਪਾਣੀ ਪਾਉਣੇ ਪਿਆ ਕਰਨਾ ਇਹਨਾਂ ਨੂੰ ਪਾਉਣੇ ਪਿਆ ਕਰਨਾ ਰਾਹ
ਉਹ ਇੰਨਾ ਪਾਣੀ ਲੋੜ ਹੈ
ਆ ਪਾਣੀ ਨਹੀਂ ਦੇਣਾ ਸਿਆਲਾਂ 'ਚ। ਪਾਣੀ ਤਾਂ ਸਿਆਲਾਂ 'ਚ ਦੇਣਾ ਹੀ- ਉਹਨੂੰ ਤਾਂ ਬਿਲਕੁਲ ਨਹੀਂ ਇੰਨਾ ਪਾਣੀ ਦੇਣਾ ਆ ਜਿਹੜਾ।
ਲੋੜ ਨਹੀਂ ਨਾ ਪਾਣੀ। ਇਹਦਾ ਪਾਣੀ ਇਹਨਾਂ ਦੇ ਝੋਨੇ ਲਾਉਣਾ ਹੁੰਦਾ ਪਾਣੀ ਇਹਨਾਂ ਨੇ। ਆ ਸੁੱਕਣ ਦਿੰਦੇ ਨੇ ਝੋਨਿਆਂ ਨੂੰ ਪਾਣੀ ਲਾ ਦਿੰਦੇ ਆ।
ਡੈਡੀ ਸੁੱਕਦੇ ਨਹੀਂ ਐ ਤੇ ਵੀਹਾਂ ਦਿਨਾਂ ਬਾਅਦ ਦੋ ਵਾਰ ਪਾਣੀ ਲਾਉਣਾ
ਆ ਪਾਣੀ ਆਵੇ ਇੰਨਾ ਪਾਣੀ ਲਾਇਆ ਕੰਧਾਂ ਨੂੰ ਚੜ੍ਹ ਗਿਆ ਸਲਾਬ ਲੈ ਰੰਗ ਲੈ ਗਿਆ ਸਾਰਾ ਇਹਨਾਂ ਨੇ ਇੰਨਾ ਪਾਣੀ ਲਾਇਆ।
ਹਮ, ਮਾਲੀ ਨੂੰ ਪੁੱਛੋ।
ਹਾਂ।
ਮਾਲੀ ਕਿੱਥੇ ਆਵੇ?
ਮਾਲੀ ਨਹੀਂ ਮੈਂ ਨਹੀਂ ਮਾਲੀ ਮੁੱਲੀ।
ਮਾਲੀ ਆ ਵਾ।
ਮਾਲੀ ਤੇ ਮਿੱਟੀ ਕੱਢਣ ਲੱਗੇ ਹੋਏ ਆ। ਆਹ ਸਾਰੀ ਮਿੱਟੀ ਬਾਹਰ ਕੱਢ ਦੇ ਬੂਟਾ ਕਾਹ ਚ ਲਾਉਣਾ?
ਯਾਰ ਰਹਿਣ ਦੋ ਹੁਣ।
ਆ ਕਿੱਡੀ ਮਿੱਟੀ ਆ
ਭਰਾਵਾ ਉੱਤੇ ਬ- ਥੱਲਣੀ ਆ ਆਲੇ ਦੁਆਲੇ ਆਪਾਂ ਲਾਉਣੀ ਆ ਇਹਦੇ ਮਿੱਟੀ ਪਾਉਣੀ ਆ।
ਹੈ? ਆਹ।
ਤੋੜ ਦਈਏ ਕਮਲਾ?
ਕਿਉਂ ਤੋੜਨਾ ਗਮਲਾ ਯਾਰ?
ਮੈਂ ਤਾਂ ਤੁਹਾਡਾ ਜੀਵ ਨਹੀਂ ਕਰਦਾ ਜਿਹੜੇ ਪੈਸੇ ਵੀ ਬਚਾਉਣੇ ਆ ਤੇ ਗਮਲਾ ਬਚਾਉਣਾ ਹੁਣ ਤੁਸੀਂ ਦੱਸੋ ਤੁਹਾਡੀ ਉਮਰ ਦੇ ਹਿਸਾਬ ਦਾ ਕੀ ਕਰਵਾ
ਸਿਆਣੇ ਬੰਦੇ ਸਲਾਹ ਲੈਣੀ ਹੁਣ ਆਪਾਂ ਦੱਸ ਬਾਪੂ।
ਡੈਡੀ ਤਾਂ ਸਗੋਂ ਕਹੀਏ ਤੇ ਗਮਲਾ ਤੋੜ ਦੇ। ਖਿੱਚੀਆਂ ਤੇ ਇਹ ਨਾ ਹੋਵੇ ਮੇਰਾ ਬੂਟਾ ਟੁੱਟ ਜੇ 200 ਦਾ
ਤੋੜਦੇ ਫਿਰ ਗਮਲਾ ਕੋਈ ਨਾ। ਤੋੜਦੇ ਯਾਰ।
ਦਿਮਾਗ ਵਰਤੀ ਨਾ ਦਾ ਵਾ ਫਿਰਿਆ ਤੁਰਿਆ ਵਾ ਗਮਲਾ ਵੀ ਬਚੇ ਤੇ ਬੂਟਾ ਵੀ ਬਚੇ।
ਹਾਂ ਦਿਮਾਗ ਡੈਡੀ ਵਰਤੋਂ ਹੁਣ।
ਇਹ ਇਹਨੇ ਡੈਡੀ ਨੇ ਪਤਾ ਹੀ ਆ ਵੇਖਿਆ? ਅੱਛਾ ਮੈਂ ਤਾਂ ਕਰਤਾ ਕੰਮ। ਆ ਆਏ ਆ।
ਕਿਉਂ ਯਾਰ ਦਿਮਾਗ?
ਹੈ ਵਾ ਬੱਲਾ ਦਾ ਥੋੜਾ ਦਿਮਾਗ ਡੈਡੀ ਮੈਂ ਤਾਂ ਨਹੀਂ। ਪਰ ਡੈਡੀ ਨੇ ਆਈਡੀਆ ਗਲਤ ਦਿੱਤਾ ਸੀ। ਡੈਡੀ ਦਾ ਗਮਲਾ ਤੋੜ ਦੇ। ਮੰਨ ਗਏ ਡੈਡੀ
ਡੈਡੀ ਹੁਣ ਤੂੰ ਕੰਮ ਕਰਨਾ ਖਰਾਬ ਤੋੜਨਾ ਡੈਡੀ ਮੈਂ ਦੱਸਤਾ ਜਿਹੜਾ ਚੱਕੀ ਫਿਰਦਾ ਡੈਡੀ। ਤੇ ਨਹੀਂ ਟੁੱਟਦਾ।
ਇਹਦਾ ਗਮਲਾ ਇਹਨੇ ਤੋੜ ਦੇਣਾ ਜਿੰਨਾ ਕੋ ਬਚਾਇਆ ਨਾ ਛੋਟਾ ਉਹਨੇ ਇਹ ਤੋੜ
ਆ ਵੇਖ ਕਿਉਂ
ਮੋਬਾਈਲ ਡਿੱਗ ਪਿਆ ਨਾ ਬੋਝੇ ਚੋਂ।
ਦੇਣਾ।
ਆ ਇੱਥੇ ਰੱਖ ਇੱਥੇ।
ਡੈਡੀ ਕਰਦਾ ਵੀ ਹੁੰਦਾ ਨੁਕਸਾਨ। ਸਹੀ ਗੱਲ ਆ ਆ ਪਹਿਲਾਂ ਤਾਂ ਵੱਡਾ ਡੈਡੀ ਨੂੰ ਨੁਕਸਾਨ ਕਰਾ ਦੇਣਗੇ ਹੁਣ ਉੱਥੋਂ ਅਸੀਂ ਗਮਲਾ ਬਚਾਇਆ ਹੁਣ ਛੋਟੇ ਜਿਹੇ ਕਰ
ਗਲਤ ਹਾਂ ਬੀਬੀ ਕੀ ਕਹਿਣਾ ਚਾਹੇਂਗੀ ਫਿਰ ਫੁੱਲਾਂ ਬਾਰੇ ਹੁਣ? ਤੈਨੂੰ ਫੁੱਲਾਂ ਬਾਰੇ ਕੀ ਕਹੀ ਆ ਫੁੱਲ ਤੇਰੇ ਤੋਂ ਸੋਹਣੇ ਨੇ ਕੀ ਕਹਿਣਾ ਚਾਹੇਂਗੀ?
ਬਹੁਤ ਸੋਹਣੇ ਫੁੱਲ ਬਹੁਤ ਸੋਹਣੇ।
ਤੇਰੇ ਨਾਲ ਫੁੱਲ ਸੋਹਣੇ ਨੇ। ਤੂੰ ਫੁੱਲਾਂ ਨਾਲ ਸੋਹਣਾ।
ਕਿਹਦੇ ਨਾਲੋਂ? ਹਾਂ ਮੈਂ ਫੁੱਲਾਂ ਨਾਲ ਸੋਹਣਾ।
ਆਹ ਕਿੱਦਾਂ ਫੁੱਲ ਗਿਆ। ਫੁੱਲ ਗਿਆ ਵੀ ਫੁੱਲ ਗਿਆ। ਹੁਣ ਦਾਦੇ ਨੂੰ ਪੁੱਛ।
ਹੁਣ ਦਾਦੇ ਨੂੰ ਪੁੱਛ।
ਮੂਲ ਨਾਲ ਵਿਆਜ ਪਿਆਰਾ
ਹਾਂ ਬਾਪੂ ਕਿਵੇਂ ਲੱਗੇ ਫਿਰ ਆਪਣੇ ਓਕੇ ਫੁੱਲ? ਬਾਪੂ
ਇਹ ਫੁੱਲਾਂ ਨਾਲ ਸੋਹਣਾ ਤੇ ਇਹ ਫੁੱਲ ਸੋਹਣੇ ਆ।
ਹਾਂ।
ਮੂਲ ਨਾਲ ਵਿਆਜ ਪਿਆਰਾ।
ਹਾਂ ਲੈ ਵੀ ਬਾਪੂ ਫੋਟੋ ਉੱਤੇ ਕਰਕੇ ਖਿਚਾਉਣੀ ਨਾਲ।
ਬਾਪੂ ਥੋੜਾ ਸ਼ੌਕੀਨ ਆ।
ਹਾਂ ਇਹ ਗੱਡੀ ਕਿਉਂ ਘੁੰਮਦੀ ਕਿ ਨਾ? ਆਇਆ ਮੈਂ ਗੱਡੀ ਮੋੜ ਕੇ ਆਇਆ ਮੈਂ ਗੱਡੀ ਮੋੜ ਕੇ ਬਾਪੂ ਉਹ ਖਾਣਾ ਲਾਇਆ ਕਰ।
ਸ਼ਾਵਾ ਸ਼ਾਵਾ ਚੰਗੀ ਤਰ੍ਹਾਂ।
ਹੈ?
ਵਧੀਆ ਵਧੀਆ ਬਾਣੀ
ਆ ਬੱਲੇ
ਹੋਰ ਵਧੀਆ ਵਧੀਆ ਕੀ ਕਰਾਂ?
ਵਧੀਆ ਵਧੀਆ ਜੇ ਮਿੱਟੀ ਭੋਰਾ ਵੀ ਰਹਿ ਗਈ ਵੇਖੀ।
ਹਾਂ ਗਮਲੇ ਪਰਾਂ ਕਰਨ ਵਾਲੇ।
ਲੈ ਇੰਨਾ ਨਹੀਂ ਗਾ ਦੱਸ ਮੈਂ ਦੂਜਾ ਲੱਗਾ ਰਿਹਾ ਝਾੜੂ।
ਸਾਰਾ ਚੰਗੀ ਤਰ੍ਹਾਂ ਸਾਫ਼ ਕਰਨਾ।
ਝਾੜੂ ਵਾਲਿਆਂ ਨਾਲ।
ਵਿੱਚ ਹੀ ਪਾ ਦੇ ਗਮਲੇ ਦੀ ਮਿੱਟੀ।
ਜਾ ਸਿੱਖ ਲੈ ਹੁਣ ਕਰਦੇ ਤਾਂ ਕੁਛ ਹੈ ਨਹੀਂ ਕੀਤਾ ਇਹ ਭੰਗੜੇ। ਝਾੜੂ ਵਾਲੇ ਬਣਨਾ ਪਵੇ।
ਝਾੜੂ ਵਾਲੇ ਨਹੀਂ ਸਹੀ ਗਏ ਝਾੜੂ ਵਾਲੇ ਨਹੀਂ ਬਹਾਨਾ।
ਪਰ ਝਾੜੂ
ਝਾੜੂ ਵਾਲਾ ਨਹੀਂ ਬਣਨਾ ਤੂੰ।
ਕੀ ਨਹੀਂ ਬਣਨਾ ਹੋਰ ਕੀ ਬਣਨਾ?
ਝਾੜੂ ਫੇ ਝਾੜੂ ਫੇਰਨ ਵਾਲਾ ਬਣ ਜਾ।
ਲੈ ਵੇਖੀ।
ਵੇ ਬਈ ਬ- ਬਹੁਤ
ਲੈ ਬਈ।
ਲੈ ਜਦੋਂ
ਸਫਾਈ ਬਹੁਤ ਆ। ਮੰਨ ਗਏ ਸੀ ਸਫਾਈ ਨੂੰ।
ਜਦੋਂ ਵਿਆਹ ਨਹੀਂ ਕਰਾਉਣਾ ਰੋਟੀਆਂ ਪਕਾਉਣੀਆਂ ਐ ਸਿੱਖਣੀਆਂ ਤੇ ਝਾੜੂ ਮਾਰਨੇ ਸਿੱਖਣੇ ਪੈਣਾ ਉਹਦੇ ਵਿੱਚ ਪਾ
ਨਹੀਂ ਨਹੀਂ ਹੈ ਨਹੀਂ। ਸਫਾਈ ਸਫੂਈ ਨਹੀਂ ਨਹੀਂ ਬਈ।
ਝਾੜੂ ਨਹੀਂ ਸਹੀ ਤੁਹਾਡਾ।
ਝਾੜੂ ਸਹੀ ਫੇਰਨ ਵਾਲਾ ਨਹੀਂ ਸਹੀ।
ਇਹਨੇ ਵੀ ਨਹੀਂ ਕਰਾਉਣਾ
ਵਿਆਹ ਆਪਾਂ ਕਰਾ ਲੈਣਾ ਬਾਪੂ ਵਿਆਹ। 2048 ਵਿੱਚ ਵਿਆਹ ਆਊ। ਲੈ ਹੁਣ ਤੇਰੀ ਵਾਰੀ।
ਮੈਂ ਕਿਹਾ ਫੜਾ ਝਾੜੂ ਅਚਾਰ ਤੇ ਕੱਢ ਲੈਣਾ ਸੀ
ਲੈ।
ਲਾ ਤੇ ਰੰਗ ਰਹਿਣ ਦੇ ਤੂੰ ਭਰਾਵਾ।
ਨਹੀਂ ਆਪਣੇ ਵੱਸ ਦੀ ਗੱਲ ਨਹੀਂ ਇਹ ਬੀਬੀਆਂ ਦੇ ਵੱਸ ਦੀ ਗੱਲ ਆ। ਕੋਈ ਬੀਬੀਆਂ ਕਰਨਗੀਆਂ।
ਆ ਫੜ ਪਾ ਫੋਨ ਆ ਉਹਦਾ।
ਬੀਬੀਆਂ ਨੇ ਐਂ ਕਰਨਾ।
ਝਾੜੂ ਨਹੀਂ ਸਹੀ ਤੁਹਾਡਾ।
ਭਰਾਵਾ ਝਾੜੂ ਸਹੀ ਫੇਰਨ ਵਾਲਾ ਨਹੀਂ ਸਹੀ। ਆਹ ਕਿਵੇਂ ਹੁਣ ਗਿਰੀ ਜਾਂਦਾ। ਉਹ ਮਿੱਟੀ ਚ ਲਾਇਆ ਹਨਾ ਉਹ ਬਹੁਤ ਸੋਹਣਾ ਦਰਖਤ ਬਣਿਆ।
ਇਹ ਕ੍ਰਿਸਮਸ ਟਰੀ ਆ ਨਾ।
ਹਾਂ
ਪਤਾ ਨਹੀਂ ਕ੍ਰਿਸਮਸ ਕ੍ਰਿਸਮਸ ਆ ਬਾਪੂ ਇਹ ਟਰੀ ਨਹੀਂ ਇਹ ਕਿਹੜਾ ਵਾ?
ਇਹ ਨਹੀਂ ਨਾ ਇਹ ਨਹੀਂ ਕ੍ਰਿਸਮਸ ਨਹੀਂ ਇਹ ਨਹੀਂ ਕ੍ਰਿਸਮਸ ਪਤਾ ਨਹੀਂ ਕਿਹੜਾ।
ਇਹ ਮਿਸ ਮਿਸ ਚਿਸ ਮਿਸ
ਆ ਚਾਹ ਲਈ ਲਓ ਹੁਣ
ਖਿਆਲ ਹੈ। ਜਿੱਥੇ ਜਾਓ ਚਾਹ ਜਿੱਥੇ ਜਾਓ ਚਾਹ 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 ਜਿੱਥੇ ਜਾਓ ਚਾਹ। ਹੋਰ ਕੋਈ ਕੰਮ ਆ?
ਠੰਡ ਦੇ ਵਿੱਚ ਚਾਹ ਹੀ ਪੀਣੀ ਆ।
ਤੇ ਗਰਮੀਆਂ ਕਿਹੜਾ ਛੱਡਦੇ ਤੁਸੀਂ? ਆਹ ਤੇ ਨਹੀਂ ਐ ਗਰਮੀਆਂ ਚੱਲਦੀ ਆ। ਜਿੰਨੇ ਢੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ
ਘੁੱਗੀ ਮਾਰਨੀ ਨਾ ਹਿੱਕਾ ਦੇੜਦੀਆਂ ਹੀ ਐ। ਇਹਦੇ ਨਾਲ ਘੁੱਗੀ ਨਹੀਂ ਮਾਰਦੀ ਛੇਤੀ ਤੇ ਤੂੰ ਇਹਦੇ ਨਾਲ ਹਿੱਕਾ ਜਾ ਪਰੇ ਹੋ ਜਾ ਮੈਂ ਸਿਰ 'ਚ ਮਾਰ ਕੇ ਰੋੜਾ ਪਾ ਦੇ ਕਿਤੇ ਮੇਰੇ।
ਓ ਜਿਉਣਿਆ। ਕੰਨ ਚੋਂ ਮੈਲ ਕੱਢ ਦੂੰ ਤੇਰੇ ਓਏ ਮੈਂ।
ਕੰਨ 'ਚ
ਬਾਹਰ ਨਿਕਲ ਗੁੱਗੂ।
ਇੱਕ ਮਿੰਟ ਇੱਕ ਮਿੰਟ ਫੜਾਈ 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 ਫੜਾ ਤਾਂ ਸਹੀ ਇੱਕ ਮਿੰਟ।
ਓਏ ਪਰਾ ਹੋਇਆ ਤੂੰ ਮੈਂ ਪਰਾ ਹੋਇਆ ਮੇਰਾ ਗੁੱਸਾ ਨਹੀਂ ਤੂੰ ਪਰਾ ਕਿੰਨਾ ਵਾ।
ਉਹ ਦੱਸਦਾ ਤੈਨੂੰ ਜਾ ਪਹਿਲਾਂ ਇਹਨੂੰ ਸਮਝਾ ਰੰਗ ਵਾਲੇ ਨੂੰ। ਦੱਸ ਦੇ ਵੀ ਰੰਗ ਕਰਨਾ ਕਿ ਨਹੀਂ ਕਰਨਾ ਤੂੰ?
ਪਹਿਲੇ ਪਹਿਲੇ ਡਰ ਗਿਆ ਉਹਦੇ ਬਾਰੇ। ਸੱਚੀ ਨਾ ਚੱਲ ਜਾਏ।
ਹੈ ਰੰਗ ਕਰਨਾ ਕਿ ਨਹੀਂ ਕਰਨਾ ਇਹ ਦੱਸ ਦੇ ਹਾਂ
ਜਾਂ ਤਾਂ ਰੰਗ ਕਰਦੇ ਗਾੜਾ ਜਾਂ ਕਰਦੇ ਫਿੱਕਾ ਨਹੀਂ ਤਾਂ ਜਿਉਣਿਆ ਤੇਰੇ ਕੰਨ ਥਾਣੀ ਪੈਰ ਨਿਕਲ ਜੂ ਓਏ।
ਹਾਂ ਮੈਲ ਨਿਕਲ ਜੂ ਫੈਰ ਨਹੀਂ ਨਿਕਲਣਾ ਮੈਲ ਹੀ ਨਿਕਲਦੀ।
ਫੇਰ ਨਾ ਕਹੀ ਤੇਰੇ ਗੋਲੀ ਵੱਜ ਗਈ ਓਏ ਮੁੰਡਿਆ ਫੇਰ ਨਾ ਕਹੀਂ ਤੇਰੇ ਬੱਟ ਵੱਜ ਗਿਆ ਓਏ।
ਜਿੰਨੀ
ਇਹ ਫੈਰ ਨਹੀਂ ਪੈਰ ਹੀ ਵੱਜੂ ਜਿਹੜਾ
ਐਵੇਂ ਛੱਡ ਉਹ ਜਿਹੜਾ ਉੱਤੇ ਚੜ੍ਹਿਆ ਫਿਰਦਾ ਇਹਨੂੰ ਕਦੋਂ ਦੱਸ। ਤੂੰ ਕਿਹਾ ਕਿੱਦਣ ਦਾ ਘੋੜੀਆਂ ਤੇ ਚੜ੍ਹਿਆ ਫਿਰਦਾ ਤੇਰੇ ਤੋਂ ਰੰਗ ਦਾ ਕੰਮ ਨਹੀਂ ਨਿਬੜਿਆ ਇਹ ਤਾਂ
ਐਨੂੰ ਕਰ ਅੱਖ ਮੱਖਣਾ ਤੇਰੇ ਅੱਖ ਤੇ ਨਿਸ਼ਾਨਾ ਸਿੱਧਾ ਲਾਵਾਂ ਮੈਂ ਮੱਖਣਾ।
ਆਹੋ।
ਫੇਰ ਲੱਗੇ ਇੱਧਰ ਹੋਰ ਕਿਹੜੇ ਬੰਦੇ ਆ?
ਉਹ ਕੋਚ ਲੈ ਕੇ ਖੜ ਗਿਆ ਵਾ ਅੰਦਰ ਆ ਲੱਕੜ ਵਾਲੇ ਵੱਲ ਹੋਏ।
ਹੋਰ ਬੰਦੇ ਕਿਹੜੇ ਆ
ਇਹਨਾਂ ਨੂੰ ਦੇ ਦੇ ਧਮਕੀ।
ਹੈਂ?
ਓ ਜਿਉਣਿਆ ਬਾਹਰ ਨਿਕਲ ਓਏ।
ਇੱਧਰ ਦੂਜੇ ਬੰਨੇ ਵੜ ਗਿਆ ਉਹ ਫਿਰਦੇ
ਆ ਮਾਤਾ ਮਾਤਾ ਨਿਕਲ ਆ ਗਾਉਂ ਕਿਤੇ
ਕਹਿੰਦੇ ਬਦਲਾ ਲੈ ਲਈ। ਜਿਉਣਿਆ ਜੇ ਮਾਂ ਦਾ ਜਾਇਆ।
ਮੈਂ ਬਦਲਾ ਲੈਣ ਹੀ ਆਇਆ ਫਿਰ।
ਲਿਆ ਹੋਇਆ ਕੀ ਲਿਆ ਮੱਖੀ ਦੇ ਕੱਢ ਦੇ ਯਾਰ ਪਰ ਕਰ
ਕਹਿੰਦਾ ਕਾਲੇ ਪਾਣੀ ਮੋੜ ਨੂੰ ਹੱਥ ਕਿਸੇ ਨੇ ਪਾਇਆ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਸਰਦਾਰਾ ਕਿਹਨੇ ਪਾਇਆ ਹੋਰ ਕਿਸੇ ਨੂੰ ਪੁੱਛ ਲਓ।
ਓ ਸਰਦਾਰਾ ਗੱਲ ਸੁਣ ਮੇਰੀ।
ਕਾਲੇ ਪਾਣੀ ਕਾਲੇ ਪਾਣੀ ਮੋੜ ਨੂੰ ਕਹਿੰਦੇ ਉਹ ਕਾਲੇ ਪਾਣੀ
ਕੰਮ ਨਵੇੜ ਦਿਓ ਕਿ ਛੇਤੀ ਛੇਤੀ।
ਉਹ ਅੱਗੇ ਬੋਲ ਤੂੰ ਜਲਦੀ ਮੇਰਾ ਟਾਈਮ ਨਹੀਂ ਆ ਮਾ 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 ਨਹੀਂ ਕਰਨਾ ਸਹੀ ਤਰ੍ਹਾਂ ਡਾਇਲੌਗ ਬੋਲ ਜੇ ਬੋਲਣਾ ਤੇ।
ਕਾਲੇ ਪਾਣੀ ਜਿਉਣੇ ਮੋੜ ਨੂੰ ਹੱਥ ਕਿਸੇ ਨੇ ਪਾਇਆ
ਆ ਮਾ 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 ਮਾ
ਕਾਲੇ ਪਾਣੀ ਮੋੜ ਨੂੰ ਹੱਥ ਕਿਸ ਨੇ ਪਾਇਆ? ਕਹਿੰਦਾ ਮੈਨੂੰ ਤਾਂ ਪਤਾ ਨਹੀਂ ਸਰਦਾਰਾ ਹੋਰ ਕਿਸੇ ਨੂੰ ਪੁੱਛ ਲੈਨੇ
ਆਹੋ
ਪੁੱਛ ਕਾ ਜਲਦੀ ਫਿਰ। ਇੰਨਾ ਟਾਈਮ ਹੈ ਨਹੀਂਗਾ ਤੂੰ ਦੰਦਿਆ ਕੀ ਕੱਢਦਾ ਓਏ?
ਆਹੋ। ਵਿਆਹ ਦਾ ਦਿਨ ਲਾਗੇ ਆਈ ਜਾਂਦੇ ਆ ਤੇ ਕਿ ਛੇਤੀ ਤੇ ਮਾਰ ਕੇ ਮੈਂ ਗਿੱਚੀ ਤੇ ਮੈਂ ਧੌਣ ਤੋੜ
ਤੂੰ ਦੰਦਿਆ ਕੀ ਕੱਢਦਾ? ਜਾਂ ਤੁਹਾਡਾ ਢਿੱਡ ਘਟਾਲਾ ਜਾਂ ਤੇਰੇ ਫੈਰ ਵਾਜੂ ਓਕੇ ਗਾਇਸ ਅੱਜ ਦਾ ਇੰਨਾ ਹੀ ਫੈਰ ਫੈਰੋ ਫੈਰੀ ਕੰਮ ਹੋ ਗਿਆ ਓਕੇ ਬਾਈ ਜਿਉਣਾ ਮੁੜ ਚੱਲਿਆ ਕਰੇ ਨਹਾਉਣ। ਸਨੈਪਚੈਟ ਪਾਓ।
ਨਹਾਉਣਾ ਅੱਜ?
ਅੱਜ ਨਹੀਂ ਨਹਾਉਣਾਗਾ ਠੰਡ ਬਹੁਤ ਆ। ਨਹਾਤੇ ਤਾਂ ਕੱਲ ਸੀ।
ਕੱਲ ਨੂੰ ਨਹਾਵਾਂਗੇ ਇੱਕ ਮਿੰਟ।
ਅੱਜ ਲਾਈਟ ਨਹੀਂ ਆਈ ਸਾਰੀ ਦਿਹਾੜੀ।
ਲੈ ਫੇਰ।
ਲੈ ਲੈ
ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ। ਆਇਓ ਬਦਲਾ ਲੈਣ ਚੱਲੇ ਆਪਾਂ।
ਇਹ ਤੈਨੂੰ ਪਤਾ ਜਿਹੜੀਆਂ ਪੁਰਾਣੀਆਂ ਫਿਲਮਾਂ 'ਚ ਪੁਰਾਣੀਆਂ ਫਿਲਮਾਂ 'ਚ
ਕੀ ਹੁੰਦਾ ਜਿਉਣਿਆ?
ਆਪਣੇ ਵਾਲੀ ਵੀ ਵਿਖਾ ਇਹਨੂੰ ਆਪਣੇ ਵਾਲੀ ਵੀ ਵਿਖਾ।
ਆ ਲਾ ਦੇ ਇਹਦੇ ਕੋਟ ਨੂੰ ਲਾ ਦੇ ਨਾ ਲਵੇ ਨਾ ਕਰੇ।
ਨਹੀਂ ਹੇ ਹੇ ਨਹੀਂ ਹੇ ਹੇ ਕੀ ਹੁੰਦਾ? ਹੇ ਹੇ ਕੀ
ਲਾ ਲਾ ਲਾਈ ਇਹਦੇ ਇਹਦੇ ਕੋਟ ਨੂੰ ਲਾ।
ਪੁਰਾਣੀਆਂ ਫਿਲਮਾਂ 'ਚ ਜਿਹੜਾ ਸਾਈਡ ਕਰੈਕਟਰ ਤੇ ਜਿਹੜਾ ਮਗਰਲੇ ਬੰਨੇ ਮਗਰਲੇ ਇੱਕ ਕਰੈਕਟਰ ਹੁੰਦਾ ਹੁੰਦਾ ਸੀ ਨਾ ਜਿਹਦੇ ਹਵਾ ਵੱਜਣੇ ਉੱਤੇ ਦੇ ਉਛਲ ਜਾਂਦਾ ਹੁੰਦਾ ਡਿੱਗ ਪੈਂਦਾ
ਓ ਡੋਗਰਾ ਅੱਜ ਤੇਰੀ ਮੌਤ ਆਈ ਆ ਡੋਗਰਾ। ਇੱਕ ਪਾਸੇ AK47 ਇੱਕ ਪਾਸੇ ਆਪਣੀ।
ਇੱਧਰ ਵੀਰ ਆਰੀਆਂ ਪਈਆਂ ਵਾ। ਆਰੀਆਂ ਪਈਆਂ ਵਾ ਤੇ ਵੀਰ ਵੇਖ ਲੈ ਕਿਤੇ ਤੇਰੀ ਲੱਤ ਬਾਂਹ ਨਾ ਵੱਢਣੀ ਪੈ ਜੇ ਸਾਨੂੰ ਅੱਜ ਆਹੋ ਮੇਰਾ ਵੀਰ ਉਹਨਾਂ ਨੇ ਤੇ ਆਹੋ ਵੱਢ ਵੁੱਢ ਕੇ ਸੱਟ ਦੇਣੀ ਤੈਨੂੰ ਉਹਨੇ।
ਗੱਲ ਤਾਂ ਤੇਰੀ ਵੀ ਸਹੀ ਆ ਡੋਗਰਾ ਬਾਹਰ ਚੱਲ ਫਿਰ ਇੱਥੋਂ ਸਾਫ ਸੁਥਰੇ ਜਗ੍ਹਾ ਤੇ ਚੱਲ ਫਿਰ।
ਲੈ ਲੈ।
ਹੂੰ।
ਅਹ, ਅੱਖ ਬੰਨ੍ਹ ਕੇ ਨਿਸ਼ਾਨਾ ਤੇ ਲਾਸ ਹੋਣੀ ਮੈਂ ਵੀ ਪੋਤਿਆ ਜੱਟ ਅਰਜਨ ਵਰਗਾ ਨਹੀਂ ਹੈ।
ਹੂੰ
ਅਰਜਨ ਵੈਲੀ ਦੇ ਪਾਈ ਪੱਟ ਤੇ ਮੋਰ ਦੀ ਮੁੱਟਿਆ।
ਉਹ ਇੰਸ਼ੋਰੈਂਸ ਵਾਲਿਆਂ ਦਾ ਕੰਮ
ਗਾਣਾ ਗਲਤ ਹੋ ਗਿਆ
ਵੇਖ ਗਲਤ ਕਿੱਧਰ ਗਿਆ
ਕਿਆ?
ਚਲੋ।
ਓਏ ਯਾਰ ਰੁਕਦੀ ਨਹੀਂ ਪਈ ਸਨੈਪਚੈਟ ਉਹ ਫੜ ਇਹਨੂੰ ਭੈਣ ਨੂੰ।
ਬਾਬਾ ਲੈਂਦੇ
ਆ ਕੀ ਐਟਮ ਆ? ਓਏ ਰੁਕਣ ਹੀ ਨਹੀਂ ਦਈ। ਖੜੇ ਪਤਾ ਨਹੀਂ ਕੀ ਹੋ ਗਿਆ।
ਮੁੱਟਿਆਂ ਦਾ ਕੀ ਹੋ ਗਿਆ?
ਉਹ ਰੁਕ ਜਾ ਓਏ ਬੱਲਾ ਵਾ। ਹੋਰ ਹੀ ਅੱਬ ਪੈ ਗਿਆ ਇਹਨੂੰ। ਉਹ ਰੁਕ ਇਹ ਕੋਰ ਆ ਗਿਆ ਫੜੋ।
ਫੋਨ ਫੋਨ ਕਰਦੇ ਫੋਨ ਕਰਦੇ ਜਲਦੀ ਕਰਦੇ। ਮੈਂ ਕਿ ਫੋਨ ਕਰਦੇ ਤੂੰ ਉਹਨੇ ਹੋਰ ਆ ਗਿਆ
ਉਹ ਇੱਕ ਇੱਕ ਕੱਟ ਦਾ ਦੂਜਾ ਕੰਨ ਨੂੰ ਲਾਦਾ ਕਹਿੰਦਾ ਆ ਵੀ ਆ ਗਿਆ
ਦਾ ਕੋਈ ਬੰਦੇ ਵਾਲੀ ਗੱਲ ਇਹਨਾਂ ਨੂੰ ਕੋਈ ਡਰ ਡੁੱਕਰ ਹੀ ਨਹੀਂ ਕਿ ਇਹਨਾਂ ਨੂੰ ਕੋਈ ਬ- ਡੋਗਰ ਦਾ ਨਹੀਂ ਡੋਗਰ ਦੂਜਾ ਆਪਣਾ ਆਪਾਂ ਕੀ ਆ?
ਹੂੰ।
ਚੰਗਾ ਕਰ ਕਰੈਕਟਰ ਕੋਈ।
ਹੈ?
ਡੋਗਰ ਕੌਣ ਹੁੰਦਾ ਵੇ ਇਹ ਦੱਸ। ਆਪਾਂ ਡੋਗਰ ਬਣਨਾ
ਡੋਗਰ ਡੋਗਰ ਤੇ ਨਹੀਂ ਤੂੰ ਸ਼ਿਕਾਰੀ ਕੁੱਤੀ ਬਣ ਭੈਂ ਸਿਰੇ ਵਾਲੀ।
ਕ੍ਰਿਸ਼ਨਾ ਬਣ ਜਾ।
ਬਾਹਰ ਨਿਕਲੋ ਡੋਗਰਾ ਜੋਨਾ
ਜਿਉਣਾ ਬਣ ਜਾ।
ਹਾਂ
ਮੋੜ।
ਤੂੰ ਜਿਉਣਾ ਮੋੜਾ।
ਜਿਉਣਾ ਮੋੜ ਨਹੀਂ
ਜੋਨਾ ਘੋੜੀ ਸਵਾਰ ਹੋ ਗਿਆ ਜਿਹੜਾ
ਤੂੰ ਹਾਂ ਆ ਕ੍ਰਿਸ਼ਨਾ।
ਆਹੋ ਕਿਸ਼ਨ ਆਇਆ ਮੈਂ ਕਿਸ਼ਨ।
ਪਿੱਛੇ ਮੁੜ ਕੇ ਨਾ ਵੇਖੀ ਜਿਉਣਿਆ। ਅੱਜ ਤੇਰੀ ਮੌਤ ਆਈ ਆ ਜਿਉਣਾ ਨਾਲ ਹੀ ਇਹਨੂੰ ਭੱਜ ਜਾਂਦਾ ਫਿਰ।
ਵਾਣ ਮਾਣ ਹੋ ਗਿਆ ਜਿਉਣੇ ਹੁਣ
ਵਧੀਆ ਚੀਜ਼ ਚੰਗੀ ਹੈ ਵੀ।
ਹਨਾ
ਛਾਲ ਕਿੱਥੋਂ ਮਾਰੀ ਸੀ ਜਿਉਣੇ ਨੇ?
ਉਹਨੇ ਛਾਲ ਨਹੀਂ ਮਾਰਨੀ ਲੱਤ ਨੂੰ ਟੁੱਟ ਜੂ ਆਪਣੀ ਤਾਂ। ਤੂੰ ਫੇਰ ਤੂੰ ਫੋਨ ਤੇ ਗੱਲ ਤੇ ਕਰਦਾ ਕਰਦਾ ਕਿਵੇਂ ਫੋਨ ਤੇ ਗੱਲ ਤੂੰ
ਪਿੱਛੇ ਮੁੜ ਕੇ ਨੀ ਦੇਖਣਾ
ਤੂੰ ਕੰਮ ਕਰ ਲਿਆ ਕਿ ਫੋਨ ਤੇ ਗੱਲਾਂ ਕਰੀ ਜਾਂਦਾ?
ਓਏ ਯਾਰ ਸਾਨੂੰ ਤਾਂ ਪੈਸੇ ਵਾਲੇ ਆਉਂਦੇ ਆ ਵੀ ਬਈ ਸਾਨੂੰ ਪੈਸੇ ਪਾ ਦਿਓ। ਹੋਰ ਯਾਰ ਲੈ ਆ
ਅੱਛਾ ਨਾ ਕਰਜ਼ਾ ਲਿਆ ਕਰੋ ਫਿਰ ਇੱਥੇ
ਨਹੀਂ ਤੈਨੂੰ ਕੋਈ ਡਰ ਨਹੀਂ ਇਹਦਾ ਪੈਸੇ ਦੀ ਗੱਲ ਕਰੀ ਜਾਂਦਾ ਡਰ ਤੈਨੂੰ ਬਹਾਨਾ ਲੱਭੀ ਜਾਂਦੇ ਇਹਦਾ ਨਾ ਹੀ ਬੋਲ ਮੋਟਰਗਾ ਤੂੰ ਤਾਂ।
ਵੇਖ ਲੈ ਇੱਕ ਮਿੰਟ
ਆ ਕੱਲੇ ਨੇ ਆ ਵੇਖ ਮੈਂ ਕਮਰਾ ਭਰਿਆ ਕੱਲ ਹਫਤੇ ਦਾ ਕੱਲੇ ਨੇ ਰਾਤੀ ਮੈਂ ਕਮਰਾ ਫੁੱਲ ਲੈ
ਸੌਦਾ ਲੈ ਵੀ ਆਂਦਾ। ਯਾ ਮੋਟਾ ਬੇਸਣ ਹੀ ਨਾ ਲੈ ਆਂਦਾ। ਬੇਸਨ ਆਪਣੇ ਘਰੇ ਹੈਗਾ ਸੀਗਾ। ਲਓ ਜੀ ਵਿਆਹ ਦਾ ਸੌਦਾ ਕਹਿੰਦੇ ਆ ਚੁੱਕਾ ਕਹਿੰਦੇ।
ਖੰਡ ਹੀ ਤੇ ਅੱਗੇ ਕਿੰਨੀ ਆ ਵਾਲਾ ਪੰਜ 10 ਬੋਰੀਆਂ ਖੰਡ
ਦੋ ਗੱਟੇ ਤਾਂ ਵੈਸੇ ਲੱਗ ਜਾਂਦੇ ਆ।
ਸਮੈਲ ਨਹੀਂ ਬੜੀ ਆਉਣ ਡਈ ਤੇ ਸੌਦੇ ਦੀ ਤੇ।
ਇਹ ਤੂੰ ਕੱਲਾ ਲੱਦਿਆ ਉੱਥੇ ਆ ਸਹੁੰ ਖਾ ਕੇ ਦੱਸੀ ਕੱਲੇ ਨੇ ਲੱਦਿਆ
ਨਹੀਂ ਲੱਦਿਆ ਲਾਇਆ ਮੈਂ ਕੱਲੇ ਨੇ। ਸਿਰ ਤੇ ਮੈਂ ਤੇ ਚਾਚੇ ਦੱਸੇ ਨੇ
ਪੰਜ ਬੰਦੇ ਕਰੇ ਤੂੰ ਕੱਲਾ ਲਾਉਣ ਵਾਲਾ।
ਅਮਨ ਨੂੰ ਪੁੱਛ ਲਾ ਅਮਨ ਪ੍ਰੂਫ ਅਮਨ ਨੇ ਅਮਨ ਨੇ ਡੀਲ ਲਾਇਆ ਸਾਰਾ ਅਮਨ ਵਿਚਾਰੀ ਨੇ ਆਹ ਦਾਲਾਂ ਬੜੇ ਆਹ ਵੇਖ ਲੈ ਆਹ ਕੀ ਕੁਛ ਆ ਯਾਰ।
ਤੇ ਬਾਕੀ ਟੱਬਰ ਕਿੱਧਰ ਗਿਆ? ਆ ਕੀ ਦਾਲਾਂ ਤੇ ਆ ਘਿਓ ਇੰਨਾ?
ਉੱਤੇ ਪਰ ਉਹਨੇ ਮੈਂਸ਼ਨ ਕੀਤਾ ਵੇ ਪੈਲਸ ਦਾ ਸਮਾਨ ਜਾਗੋ ਦਾ ਸਮਾਨ। ਪੈਲਸ ਦਾ ਸਮਾਨ
ਅੱਛਾ ਸਾਰਾ ਅੱਡ ਅੱਡ ਲਿਖਿਆ।
ਆ ਵਧੀਆ ਸਿਆਣਪ।
ਹਾਂ
ਪੇਲਸ ਦਾ ਸਮਾਨ ਪੇਲਸ ਦਾ।
ਬੰਦਾ ਐਵੇਂ ਸਾਰਾ ਪੱਟਦਾ ਨਹੀਂ ਸਮਾਨ ਸਮੂਨ ਹਨਾ।
ਹੋਰ ਆ ਆ ਤਾਂ ਚੱਲ ਜਿੱਦਾਂ ਮਰਜ਼ੀ ਗੱਟੇ ਲਈ ਜਾਣਾ
ਕਿੰਨੇ ਦਾ ਆਇਆ ਇਹ ਸੌਦੇ ਤੇ?
ਇਹ ਨੀ ਦੱਸੀ ਤਾਂ ਹੁੰਦਾ ਕਿੰਨੇ ਲਾ ਆ।
ਉਹ ਕੰਪਲੀਮੈਂਟਰੀ ਦਿੱਤੀਆਂ ਦੋਵੇਂ ਜੀਆਂ ਨੇ ਮੈਨੂੰ।
ਤੈਨੂੰ ਕੀ ਕੀਤਾ?
ਥੱਲੜੇ ਪਾਸੇ ਦੇ।
ਬੱਲੇ ਬੱਲੇ ਬੱਲੇ। ਇਹ ਕੰਪਲੀਮੈਂਟ ਕੌਣ ਨਹੀਂ ਹੁੰਦਾਗਾ
ਨਹੀਂ ਬਹੁਤ ਫਰਕ ਪਿਆ ਜਿੱਥੋਂ ਮੋਟੇ ਦਾ ਸਮਾਨ ਲੈਂਦੇ 50000 ਦਾ ਫਰਕ ਹੋਇਆ।
ਉਹ ਮਹਿੰਗੇ ਹਨਾ?
ਉਹ ਮਹਿੰਗੇ।
ਬਈ ਮੋਟੇ ਸਮਾਨ ਵਾਲੇ ਮਹਿੰਗੇ ਬੰਦੇ।
ਰਾਸ਼ਨ ਮਗਰੀ ਸਾਰੇ ਮਗਰ ਬਾਈ।
50000 ਦਾ ਫਰਕ ਪੈ ਗਿਆ।
ਅੱਛਾ।
ਹਾਂ ਮੋਟੇ ਦੇ ਕਾਫੀ ਦਾ ਬਣ ਗਿਆ ਸੀ। ਹੁਣ ਇੱਕ ਵਾਲਾ ਸ਼ਗਨ ਦਾ ਪ੍ਰੋਗਰਾਮ ਸੀ ਹੁਣ ਪੈਸੇ ਤੇ ਜਾਗੋ ਦਾ ਆ ਤੇ ਪੈਲਸ 'ਚ ਬਰਾਤ ਦਾ ਵਾ ਸਗੋਂ ਆਪਣਾ ਕਰਨਾ।
ਸਾਡੇ ਘਰੇ ਵਿਆਹ ਸਾਨੂੰ ਗੋਡੇ ਗੋਡੇ ਚਾ ਸਾਡੇ ਘਰੇ ਵਿਆਹ ਜੀ ਸਾਨੂੰ ਗੋਡੇ ਗੋਡੇ ਚਾ।
ਤੇ ਸ਼ਗਨ ਦੇ ਤਾਂ ਤੁਹਾਨੂੰ ਪਤਾ ਘੱਟ ਹੁੰਦੇ ਬੰਦੇ। ਤੇ ਇੱਕ ਸੁਖਮਨੀ ਸਾਹਿਬ ਦਾ ਪਾਠ ਆ ਘਰ ਦਾ ਸੌਦਾ ਵੀ ਲੈ ਆਂਦਾ 2 ਮਹੀਨਿਆਂ ਦੇ ਵਿੱਚ ਹੀ। ਪੀਲੇ ਨੀ ਲਿਆਂਦਾ ਸੀ ਉਹ ਠ- ਠੱਗੀ ਵੱਜ ਗਈ ਆਪਣੇ ਨਾਲ।
ਔਰ ਵੇ ਪਿਛਲੀ ਵਾਰ ਮਹਿੰਗਾ ਵਾਕਈ ਪਿਛਲੀ ਵਾਰ ਤਾਂ ਗੁਰੂਆ
ਬਹੁਤ ਮਹਿੰਗਾ ਤਾਂ ਹੀ ਕਹਿੰਦੇ ਇੰਨਾ ਮਹਿੰਗਾ ਹੋਣਾ ਪਰ ਬਹੁਤ ਭਾਅ ਚ ਆਇਆ
ਪਿਛਲੀ ਵਾਰ ਬਾਹਲਾ ਮਹਿੰਗਾ ਸਮਾਨ ਦਿੱਤਾ ਮੋਗਾ ਬਾਹਲਾ ਹੀ ਮਹਿੰਗਾ। ਟੂ ਮੱਚ ਮਹਿੰਗਾ।
ਠੱਗੀ ਵੱਜ ਗਈ ਨਹੀਂ ਆ ਚੱਕ ਕਰ
ਮੰਮੀ ਇੱਕ ਤੂੰ ਚੈੱਕ ਕਰ ਲਈ
ਆਲੇ ਜੂਲੀ ਚੱਲੀ।
ਜੁਬੀ ਪੁੱਤ ਆ ਫੜ ਫੜ।
ਚਲ ਆਓ ਮੈਂ ਕੱਢ ਕੇ ਦਿੰਨੀ ਆ ਜਾਓ ਛੇਤੀ।
ਇੱਧਰ ਰੱਖੀ ਐ ਇਹ ਰੱਖ ਦੇ
ਐ ਨਹੀਂ ਇੱਕ ਇੱਕ
ਇਹ ਕਿਹੜੇ ਬਾਵਾ ਰੱਖ ਦੋ ਨਾ
ਇੱਥੇ ਕਰੀਏ
ਜੁਬੀ ਆ ਜਾਓ ਕਿੱਥੇ ਰਹਿ ਗਏ?
ਚੱਲ ਬਸ ਬਸ।
ਆ ਜਾਓ ਆ ਜਾਓ ਛੇਤੀ।
ਹੁਣ ਬਲੌਕ ਕੱਢ ਦੇਣਾ ਸੀ। ਚੱਲ ਦੋ ਲੈ ਕੇ ਚੱਲ ਚਾਰ ਲੈ ਚੱਲ।
ਚਾਰਲੇ ਕਮਰੇ 'ਚ ਇੱਕ ਥਾਂ ਤੇ ਰੱਖੋ ਟਿਕਾ ਕੇ ਇੱਕ ਪਾਸੇ।
ਇੱਕ ਪਾਸੇ ਟਿਕਾ ਕੇ ਰੱਖੋ।
ਆ ਜਾ ਪ੍ਰਭ। ਧਿਆਨ ਨਾਲ ਟੁੱਟਣ ਨਹੀਂ ਦੇਣਾ ਕੋਈ ਵੀ।
ਰੱਬ ਨੂੰ ਤਿੰਨ ਤਿੰਨ ਤਿੰਨ।
ਬਸ ਬਸ ਪ੍ਰਭ ਨੱਪੀ ਗਈ।
ਲਿਆ ਲਿਆ ਮੰਮੀ ਆ ਡੱਬਾ ਤਾਂ ਖੋਲ ਕੇ ਵੇਖ ਲਾ ਬੱਚਾ ਨੇ ਜਾਂਦੇ ਬਾਹਰ। ਆ ਫੜੇ।
ਲਿਆ ਪੁੱਤ ਚੱਕੀ ਲੈ ਜਲਦੀ ਜਲਦੀ। ਲਓ ਮਿੱਤਰੋ ਡੱਬੇ ਵੀ ਆ ਗਏ ਤੇ ਆ ਗਿਆ ਸੌਦਾ ਪੱਤਾ ਸਾਰਾ।
ਹਾਂਜੀ
ਲਓ ਜੀ ਵਿਆਹ ਦੀ ਤਿਆਰੀ ਆ ਜੋਕਰ ਵੋਟ ਹੋਈ ਪਈ ਆ। ਚੱਕਣਾ ਘਰੇ ਤੋਂ ਕੋਲਾ ਕਰਾ ਦੋ ਹੱਥ ਖੜੇ ਵੱਲੀਏ ਲਓ ਜੀ।
ਨਹੀਂ ਨਹੀਂ ਇੱਕ ਕਾਲ ਰਹਿੰਦਾ ਇਹਨਾਂ ਚ ਆਉਣ ਵਾਲਾ ਜੀ ਹੂੰ
ਆ ਗਿਆ ਘਰ ਆਪਣਾ? ਮੈਂ ਪੋਚਾ ਲੱਗਿਆ ਘਰੇ ਫਿਰ ਮੈਂ ਜਾਣਾ ਮੰਮੀ ਕਹਿੰਦੀ ਪੋਚਾ ਲੱਗਾ ਉਰੋਂ ਆਈ। ਕਿੱਥੇ ਘਰ ਆਪਣਾ? ਆ ਰਿਹਾ ਏ ਆ ਰਿਹਾ ਵੈਰੀ ਗੁੱਡ ਘਰੇ ਕੋਈ ਹੈ ਨਹੀਂ ਮੈਨੂੰ ਲੱਗਦਾ। ਆ ਗੱਡੀ ਆਪਣੀ ਖੜੀ।
ਲੰਮਾ ਕਿੰਨਾ ਘਰ ਹੈ ਨਾ?
ਹਨਾ? ਇਹ ਪਰਾਂ ਵੀ ਲੱਗਦਾ ਉਹ ਪਰਾਂ ਹਵੇਲੀ ਆਪਣੀ।
ਇਧਰ ਆਪਣੇ ਘਰ ਤੇ ਮਾੜਾ ਫੋਕਸ ਕਰੀਂ ਗੱਗੂ।
ਕੋਈ ਹੈਗਾ ਘਰੇ
ਘਰੇ ਨਾ ਕੋਈ ਨਹੀਂ ਮੈਂ ਇੱਧਰ ਪੋਚਾ ਲੱਗਾ ਕਰਕੇ ਸਾਨੂੰ ਤੇ ਮੋਟੇ ਮਜਾਦਾ ਕਰੋ।
ਤਾਂ ਕਹਿੰਦੇ ਜਾਓ ਮਗਰ
ਆ ਗਿਆ ਪੱਥਰ ਲਿਸ਼ਕਦਾ ਪਿਆ। ਪੱਥਰ ਆਪਣੇ ਕੱਲੇ ਲੱਗਾ ਘਰੇ ਹਨਾ ਉਹ ਲਿਸ਼ਕਦਾ ਪਿਆ ਵੇਖੀ ਡੱਬਾ ਜਿਹਾ ਅੱਡ ਹੀ।
ਥਾਰ ਵੀ ਖੜੀ ਹੋਈ ਹੋਵੇ।
ਥਾਰਾ ਅੰਦਰ ਜੀ ਵੀ ਲੈ ਗਿਆ ਥੱਲੇ ਸ਼ੈੱਡ ਦੇ ਥੱਲੇ।
ਤੋੜ ਨਾ ਲਵਾਂ ਕੈਮਰੇ ਨੂੰ।
ਆ ਮੰਜਾ ਮੈਂ ਮੰਜਾ ਮੈਂ ਮੋਟਾ ਕੱਢ ਕੇ ਆਇਆ ਸੀ। ਘਰ ਥੋੜੀ ਲੰਮਾ ਵੇਖੀ ਕਹਿਣ ਨੂੰ ਆ ਦੂਜੀ ਗਲੀ ਦਾ ਘਰ ਲੱਗੀ ਜਾਂਦਾ ਜਾ ਕੇ।
ਲਿਆਈ ਉਰੇ ਇੱਥੇ।
ਆ ਵੀ ਆ ਵੀ ਆ ਵੀ ਆ ਰਹੀ ਹਵੇਲੀ ਆਪਣੀ ਹਵੇਲੀ ਚੋਂ।
ਪਿੰਡ ਵੇਖ। ਪਿੰਡ ਵੇਖ ਲੈ
ਵੈਰੀ ਗੁੱਡ ਪਿੰਡ ਆਪਣਾ ਵੈਰੀ ਗੁੱਡ ਆ ਯਾਰ।
ਵੈਰੀ ਗੁੱਡ ਕਿ ਨਹੀਂ?
ਦੱਸ ਤੇਰਾ ਕੀ ਜਬਰਾ ਅੱਲਾ ਗੁੱਲਾ ਰੱਖੀ ਦੇ ਕਰਾ ਕੇ ਬਦਲੋ ਆਖਦੇ ਨੇ।
ਕਿਉਂ?
ਆਖਦੇ ਨੇ ਆਖਦੇ ਨੇ ਲੋਕੀ ਤੇਰੀ ਪੀਣੀ ਮਾਰੀ ਐ ਕਦੋਂ ਫੋਨ ਲਾਇਆ ਪੈਗ ਲਾ ਕੇ ਬਦਲੋ ਕੰਮ ਕਰ ਦੱਸ ਤੇਰੇ ਕੀ ਚੋਬਰਾ ਅੱਲਾ ਗੁੱਲਾ ਰੱਖੀਦਾ ਕਰਾ ਕੇ ਬਦਲੋ।
ਇਹਦੇ ਨਾਲ ਕਰ ਓਏ
ਕੀ ਹੋ ਗਿਆ?
ਚੁਕੰਦਰ ਜੀਭ ਲਾ ਲਓਗੀ ਚੁਕੰਦਰ ਸੇ।
ਕਾਲੀ ਹੋ ਗਈ ਤੇ ਲਾਲ ਹੋ ਗਈ?
ਹਾਂਜੀ
ਚੁਕੰਦਰ ਨਾਲ ਮੇਰੀ ਜੀਭ ਲਾ ਲੋਗੇ
ਕਾ ਚੁਕੰਦਰ ਨਾ ਚੁਕੰਦਰ ਨਹੀਂ ਚੁਕੰਦਰ
ਚਕੰਦਰ।
ਮੈਂ ਚੁਕੰਦਰ ਹੀ ਬੋਲਦਾ
ਚੁਕੰਦਰ ਤਾਂ ਉੱਡਣ ਵਾਲੀ ਹੁੰਦੀ ਆ।
ये एक और खाता हूँ।
ਕਿ ਟਮਾਟਰ ਟਮਾਟਰ ਕਿਆ ਟਮਾਟਰ ਕਿਆ ਹੈ ਟਮਾਟਰ
ਕਾ ਘਰ ਚੈੱਕ
ਹੋ ਗਿਆ ਆ ਕੌਣ ਆ ਆ ਕੌਣ ਆ ਕੌਣ ਆ ਵੇ ਬਲੈਕ ਐਂਡ ਵਾਈਟ
ਆ ਕੌਣ ਹੈ ਬੇਟਾ ਦੱਸਿਓ
ਆਗਨ
ਕੌਣ ਆ ਇਹ?
ਆ ਕੌਣ ਹੈ ਬਲੈਕ ਪਟਕੇ ਵਾਲਾ?
ਤੁਸੀਂ।
ਖੇ ਕਰਾ ਲਈ ਆਪਦੀ ਖੇ ਕਰਾ ਲਈ ਕੱਚਾ ਜਿਹਾ ਹੋ ਗਿਆ ਕੱਚਾ ਮੂੰਹ ਵੇਖੀ। ਪੀੜ ਵੀ ਮਾਰਨੀ ਆ ਤੈਨੂੰ ਸੌ ਲੱਗੇ।
ਹਟ ਜਾ ਇੱਕ ਹੋਰ ਵਿਖਾਉਣੀ ਤੁਹਾਨੂੰ।
ਹੈਪੀ ਲੋਹੜੀ।
ਹੈਪੀ ਲੋਹੜੀ ਸਾਰਿਆਂ ਨੂੰ ਮਾਘੀ ਦੀ ਵਧਾਈਆਂ ਬਹੁਤ ਬਹੁਤ।
ਹਾਏ ਬਹੁਤ ਬਹੁਤ
ਹਾਂ ਲੱਖ ਲੱਖ ਵਧਾਈਆਂ ਤੁਹਾਨੂੰ।
इधर देखिए बेटा ये कौन है ये बताना
ਕਰੋੜ ਕਰੋੜ ਵੀ ਕਹਦੇ ਕਰੋੜ ਕਰੋੜ ਵਧਾਈਆਂ।
ਕਰੋੜ ਕਰੋੜ ਵਧਾਈਆਂ ਤੁਹਾਨੂੰ
ओ बेटा ये कौन है? ये ये कौन है?
ਆ ਆ ਆ ਭੋਲਾ ਜਿਹਾ ਕੂੜਾ ਕੌਣ ਹੈ?
मुशल। कूड़ा एक और दिखाता हूँ बेटा वो देखना हैंडसम बॉय भी आएगा आगे।
ਕੀ
हैंडसम देखना। ਅੱਗੇ ਹੋਊਗਾ ਨਾ ਪਿੱਛੇ।
ਆ ਇੱਥੇ ਆ ਗਿਆ ਬਈ।
ਇਹ ਅਗਲਾ।
ਚਪੇੜਾ ਮਾਰੀ
ਆ ਕੌਣ ਹੈ ਬੇਟਾ? ਬਲੈਕ ਸੋਹਣਾ ਜਾਂ ਕਿੱਦਾਂ ਨਾ ਸੋਹਣਾ ਮੁੰਡਾ ਬਲੈਕ
ਇਹ ਪਾਪਾ ਜਿਹਾ ਕੌਣ ਆ?
ਆ ਆ ਬਲੈਕ ਗਾਜਰ ਦੀ ਕੌਣ ਹੈ?
ਟਰਬਨ
ਉਹ ਐ ਨਹੀਂ ਕਹਿਣਾ ਨਾ ਨਾ ਪੁੱਤ ਬਲੈਕ ਨਹੀਂ।
ਇਹਨੇ ਬੰਨਿਆ ਵਾ ਇਹਦੇ ਬੰਨਿਆ ਇਹਨੂੰ ਇਹਦੇ ਇਹਦੇ ਇਹਦੇ- ਨਾ ਨਾ ਇਹਦੇ ਪਰਨਾ ਬੰਨੇ।
ਨਾ ਬਲੈਕ ਇਹਨੂੰ ਕਹਾ ये जो टीथ कट रहा है वो कौन है बेटा?
ਮੋਟਾ ਮੁੱਛਾਂ ਬਸ ਭੋਰਦੀਆਂ ਹਣ
ये जो टीथ कट रहा है वो कौन है? ये वाला ये
ਆ ਪਗੜੀ ਬੰਨਣ ਵਾਲਾ ਬੰਦਾ ਕੌਣ ਹੈ
ਦੇਸੀ ਘਿਓ ਲਾਇਆ ਕਰ ਫਿਰ।
ਨਹੀਂ ਨਾਰੀਅਲ ਦਾ ਤੇਲ ਉਹਦੇ ਨਾਲ ਨਾ ਖੁਸ਼ਕੀ ਨਹੀਂ ਆਉਂਦੀ
उधर भी बैठी है जाके।
ਲਓ ਜੀ।
ਕੁੰਦਰ ਤਾਂ ਮਿੱਠਾ ਵੀ ਨਹੀਂ ਹੈਗਾ।
ਢਿ- ਢਿੱਡੀ ਭਰ ਜੂ ਇਹਦੇ ਨਾਲ।
ਓਹੋ।
ਲੈ ਚਮਚੇ ਨੂੰ ਥੋੜਾ ਖਾਣਾ ਐਂ ਖਾ ਲਾ।
ਇਹ ਤਾਂ ਚਮਚੇ ਨਾਲ ਹੀ ਖਾਊਂਗਾ
ਢਿੱਡੀ ਭਰ ਜੂ ਇਹਦੇ ਨਾਲ।
ਟੀਡੀ ਤਾਂ ਭਾਜੂਗੀ ਸੈਲਡ ਵਧੀਆ ਹੁੰਦਾ ਸਾਡੇ ਨਾਲ।
ਕਿੰਨਾ ਕੁ ਵਧੀਆ ਹੁੰਦਾ?
ਕਿ ਸਾਡੇ ਵੱਲੋਂ ਬਹੁਤ ਵਧੀਆ ਹੁੰਦਾ ਹੈ ਸਾਡੇ ਨਾਲੋਂ। ਆਹ ਜੰਕ ਫੂਡ ਤੁਸੀਂ ਛੱਡ ਦੋਗੇ ਤਾਂ ਫਿਰ ਵਧੀਆ ਅਗਰ ਤੁਸੀਂ ਜੰਕ ਫੂਡ ਅਗਰ ਤੁਸੀਂ ਜੰਕ ਫੂਡ ਨਹੀਂ ਛੱਡਿਆ ਨਾ ਤੇ ਫਿਰ ਤਾਂ ਤੁਹਾਨੂੰ ਟੱਟੀਆਂ ਲੱਗ ਜਾਣਗੀਆਂ।
ਇਹ ਖਾਂਦਾ ਜੰਕ ਫੂਡ ਜੰਕ ਫੂਡ ਇਹ ਖਾਂਦਾ। ਹਾਂ। ਨਹੀਂ ਅੱਜ ਚੀਟ ਮੀਲ ਸੀ ਤਾਂ ਕਰਕੇ ਖਾਂਦੇ ਅੱਜ
ਤੇ ਅੱਜ ਚੀਟ ਮੀਲ ਹੈ ਤਾਂ ਕਰਕੇ ਆਪਾਂ ਖਾਂਦੇ ਆ ਹੈਪੀ ਲੋਹੜੀ ਹੈਗੀ ਹੈ ਨਾ ਸਾਰਿਆਂ ਨੂੰ ਹੈਪੀ ਲੋਹੜੀ।
ਹਾਂ। ਠੀਕ ਹੈ ਹੈਪੀ ਲੋਹੜੀ।
ਸਾਰਿਆਂ ਨੂੰ ਹੈਪੀ ਲੋਹੜੀ ਦੀ ਬਹੁਤ ਬਹੁਤ ਵਧਾਈਆਂ।
ਠੀਕ ਹੈ ਹੈਪੀ ਲੋਹੜੀ ਹੋ ਗਈ।
ਜਿੰਦਰ ਦਾ ਕੀ ਰੇਟ ਇਹਦਾ?
ਇਹ ਇਹ ਜਿੰਦਰ ਕੋਲੇ ਵਰਗੇ ਫੈਬਰਿਕ ਚੈੱਕ
ਵਾਹ ਵਾਹ। ਤੇ ਜਿੰਦਰ ਪ੍ਰੈਸ ਵੀ ਨਾਲ ਬੰਦਾ ਵੀ ਦਵੋਗੇ ਪ੍ਰੈਸ ਵਾਲਾ?
ਬੰਦਾ ਵੀ ਨਾਲ ਜਾਊਗਾ ਜਿੰਦਰ
ਜਿੰਦਰ ਆਹ ਕਾਲਰ ਵੇ ਜਿੰਦਰ ਤੂੰ ਇਹਦੇ।
ਕਲਰ ਤੇ ਬਟਨ ਦੇ। ਇੰਨਾ ਬਰੀਕ ਵੇਖਿਆ ਨਹੀਂ ਹੋਣਾ ਦੇਖੋ।
ਹਾਂ ਹਾਂ ਵਾਕਈ ਨਹੀਂ ਨਹੀਂ ਜਮਾ ਹੀ ਨਹੀਂ। ਇਹ ਜਿੰਦਰ ਥੱਲੇ ਬਨੈਣ ਆ ਤੇ ਕੀ ਆ ਇਹ? ਅੱਛਾ ਜਿੰਦਰ।
ਇਹ ਜਿੰਦਰ ਬਹੁਤ ਮਹਿੰਗਾ ਵਾ ਇਹ ਮੇਡ ਇਨ ਨੂਰਪੁਰ ਆ।
ਅੱਛਾ ਨੂਰਪੁਰ।
ਤੂੰ ਕੋਲ ਨੇੜੇ ਲਿਆਓ ਫੋਨ ਨੇੜੇ ਲਿਆਓ ਚੈੱਕ ਕਰਾਓ ਸਟੱਫ ਚੈੱਕ ਕਰਾਓ।
ਨੇੜੇ ਲਓ ਨੇੜੇ ਨੇੜੇ ਲਿਆਵੇਂ ਲਓ ਲਓ।
ਰੇਸ਼ਾ ਦੇਖੋ ਰੇਸ਼ਾ
ਬਹੁਤ ਬਹੁਤ ਸੋਹਣਾ ਰੇਸ਼ਾ ਬਹੁਤ ਜ਼ਿਆਦਾ ਬਹੁਤ ਸੋਹਣੇ ਬਹੁਤ ਸੋਹਣੇ ਬਹੁਤ ਜ਼ਿਆਦਾ ਉਹ ਅੱਛਾ, ਬਹੁਤ ਸੋਹਣੇ।
ਬਹੁਤ ਜ਼ਿਆਦਾ ਪੈ ਗਿਆ ਰੇਸ਼ਾ ਕਾਲਾ ਹੱਥ ਹੈ ਜੀ ਬਹੁਤ ਕਾਲਾ।
ਨਹੀਂ ਨਹੀਂ ਲੋਕੀ ਪਰਫਿਊਮ ਟੰਗ ਲੈਂਦਾ ਕੋਈ ਕੀ ਟੰਗ ਲੈਂਦਾ ਹਨਾ ਤੇ ਇੱਧਰ ਵੇਖ ਲਓ ਇੱਧਰ ਮਹਾਂਪੁਰਸ਼ ਵੇਖ ਲਓ। ਨਹੀਂ ਆਹ ਤਾਂ ਚੰਗਾ ਕੰਮ ਹੈ।
ਡਿਫਰੈਂਟ ਕਰਨਾ ਚਾਹੀਦਾ ਦੁਨੀਆਦਾਰੀ ਤੋਂ ਲਹਿਦਾ ਚੱਲ ਲੈਣਾ ਚਾਹੀਦਾ
ਉਹ ਮੁਸ਼ਕਲੀਆਂ ਮਾਰੀਆਂ ਉਹਨੇ ਕਿੱਥੋਂ ਲੈ ਆਣੀ।
ਨਵੀਆਂ ਹਰਾਮੀਆਂ ਨਵੀਆਂ ਲੈਂਦੀਆਂ ਪੂਰੇ 100 ਰੁਪਿਆ ਲਾਇਆ ਉਹ ਇੱਕ ਤੇ।
ਹੁਣ ਸੱਚ ਨਿਕਲ ਗਿਆ। ਤੇ।